ਆਹ ਅੰਬ ਦਾ ਬੂਟਾ ਮੈਨੂੰ ਆਪਣੇ ਬਾਪੂ ਨਾਲੋਂ ਵੀ ਵੱਧ ਪਿਆਰਾ ਲੱਗਦਾ ਏ, ਕਿਉਂਕਿ ਇਸ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਮੈਂ ਆਪਣੇ ਬਾਪੂ ਦੀਆਂ ਅਸਤੀਆਂ ਨੱਪ ਦਿੱਤੀਆਂ। ਬਹੁਤ ਸਾਰੇ ਲੋਕ ਵਿਚਾਰਾਂ ਕਰਦੇ ਸੀ ਕਿ ਬਾਪੂ ਦੀਆਂ ਅਸਤੀਆਂ ਨੂੰ ਜਲ ਪ੍ਰਵਾਹ ਕਰਨਾ ਚਾਹੀਦਾ ਸੀ, ਪਰ ਮੈਂ ਇਹ ਸੋਚਿਆ ਕਿ ਮੈਂ ਦਰਿਆਵਾਂ ਦਾ, ਨਦੀਆਂ ਦਾ ਪਾਣੀ ਗੰਦਾ ਕਿਉਂ ਕਰਾਂ? ਗੰਦੀ ਮੰਦੀ ਸੁਆਹ ਸੁੱਟ ਕੇ ਲੋਕ ਪਾਣੀ ਖਰਾਬ ਕਰਦੇ ਨੇ। ਵਾਤਾਵਰਨ ਪ੍ਰੇਮੀ ਨੇ ਇੱਕ ਅਨੋਖਾ ਹੀ ਕੰਮ ਕਰ ਦਿੱਤਾ ਕਿ ਆਪਣੇ ਬਾਪੂ ਦੀਆਂ ਅਸਤੀਆਂ ਨੂੰ ਆਪਣੀ ਹੀ ਪੈਲੀ ਵਿੱਚ ਦਫਨਾ ਕੇ ਉਸ 'ਤੇ ਅੰਬ ਦਾ ਬੂਟਾ ਲਾ ਦਿੱਤਾ। ਹੁਣ ਸਾਰਾ ਪਰਿਵਾਰ ਇਸ ਬੂਟੇ ਦੀ ਦੇਖ ਰੇਖ ਵਿੱਚ ਲੱਗਾ ਰਹਿੰਦਾ ਹੈ। ਗੱਲਬਾਤ ਕਰਦਿਆਂ ਕੀ ਖੁਲਾਸੇ ਕੀਤੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਮੈਂ ਖੜ੍ਹਾ ਇੱਕ ਅੰਬ ਦੇ ਬੂਟੇ ਕੋਲ। ਇਸ ਅੰਬ ਦੇ ਬੂਟੇ ਦੀ ਖਾਸੀਅਤ ਕੀ ਹੈ, ਇਹ ਵੀ ਦੱਸਾਂਗੇ। ਤੇ ਇਹ ਇੱਕ ਕਿਸਾਨ ਨੇ ਆਪਣੇ ਪਿਤਾ ਦੀ ਯਾਦ ਵਿੱਚ ਲਾਇਆ ਹੈ। ਕਿਵੇਂ ਲਾਇਆ, ਲਾਉਣ ਦਾ ਤਰੀਕਾ ਕੀ ਹੈ, ਉਹ ਵੀ ਸਾਰਾ ਕੁਝ ਦੱਸਾਂਗੇ। ਬਿਲਕੁਲ ਨਵਾਂ ਇੱਕ ਜਾਣਕਾਰੀ ਲੈ ਕੇ ਆਇਆ ਤੁਹਾਡੇ ਵਾਸਤੇ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ। ਅਕਸਰ ਅਸੀਂ ਕਹਿੰਦੇ ਹਾਂ ਵੀ ਜਦੋਂ ਸਾਡੇ ਬਜ਼ੁਰਗ ਤੁਰ ਜਾਂਦੇ ਦੁਨੀਆ ਤੋਂ, ਤੇ ਉਹਨਾਂ ਦੀਆਂ ਜਿਹੜੀਆਂ ਅਸਤੀਆਂ ਜਾਂ ਤਾਂ ਅਸੀਂ ਹਰਿਦੁਆਰ ਪਾ ਕੇ ਆਉਂਦੇ, ਪੁਰਾਣੇ ਬਜ਼ੁਰਗ ਹਰਿਦੁਆਰ ਜਾਂਦੇ ਸੀ। ਹੁਣ ਜਿਹੜਾ ਸਾਡਾ ਮਾਝੇ ਦਾ ਇਲਾਕਾ ਜਾਂ ਗੋਇੰਦਵਾਲ ਸਾਹਿਬ ਜਾਂਦਾ ਹੈ, ਜਾਂ ਹਰੀਕੇ ਜਾਂਦਾ ਹੈ, ਜਾਂ ਫਿਰ ਕੀਰਤਪੁਰ ਜਾਂਦਾ ਹੈ। ਸੋ ਇਹ ਇਲਾਕਾ ਜਿਹੜਾ ਨਾ ਸਾਡਾ ਅਸਤੀਆਂ ਪਾਉਣ ਵਾਸਤੇ ਮਸ਼ਹੂਰ ਹੈ। ਪਰ ਇੱਥੇ ਇਹ ਜਿਹੜਾ ਬੂਟਾ ਅੰਬ ਦਾ ਮੈਂ ਤੁਹਾਨੂੰ ਦਿਖਾ ਰਿਹਾ ਨਾ, ਇਹ ਇੱਕ ਕਿਸਾਨ ਨੇ ਆਪਣੇ ਪਿਤਾ ਦੀਆਂ ਅਸਤੀਆਂ ਨੂੰ ਥੱਲੇ ਦਫਨ ਕਰਕੇ ਤੇ ਉਸ ਤੋਂ ਬਾਅਦ ਇਹ ਬੂਟਾ ਉੱਤੇ ਲਾਇਆ। ਤੇ ਮਨਸ਼ਾ ਕੀ ਸੀ ਉਹਨਾਂ ਦੀ, ਸਾਰੀ ਗੱਲਬਾਤ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਲੋਕਾਂ ਦਾ ਵਿਵਹਾਰ ਕਿੱਦਾਂ ਦਾ ਰਿਹਾ ਇਸ ਰਿਐਕਸ਼ਨ ਤੇ ਉਹਨਾਂ ਦਿੱਤਾ, ਸਾਰੀ ਗੱਲਬਾਤ ਕਰਦੇ ਹਾਂ। ਆਪਣੇ ਨਾਲ ਕਿਸਾਨ ਵੀਰ ਜੁੜ ਰਹੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਪਹਿਲੇ ਆਪਣਾ ਨਾਮ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ। ਮੇਰਾ ਨਾਮ ਅਜਮੇਰ ਸਿੰਘ ਜੀ।
ਤੇ ਪਿੰਡ?
ਪਿੰਡ ਠੱਠੀਆਂ ਖੁਰਦ, ਡਿਸਟ੍ਰਿਕਟ ਤਰਨਤਾਰਨ ਜੀ।
ਜੀ, ਇਹ ਪਿਤਾ ਦੀਆਂ ਅਸਤੀਆਂ ਥੱਲੇ ਦਬਾ ਕੇ ਬੂਟਾ ਉੱਪਰ ਲਾਉਣਾ, ਇਹ ਆਈਡੀਆ ਕਿੱਥੋਂ ਆਇਆ?
ਇਹ ਆਈਡੀਆ ਵੇਖੋ ਜੀ, ਇਹ ਮਤਲਬ ਜਦੋਂ ਅਸੀਂ, ਹਾਂਜੀ, ਜਦੋਂ ਅਸੀਂ ਆਪਦੇ ਵੱਡਿਆਂ ਨੂੰ ਸਦਾ ਜੀਂਦਾ ਵੇਖਣਾ ਚਾਹੁੰਦੇ ਹਾਂ ਨਾ, ਤੇ ਫਿਰ ਉਹਨਾਂ ਦੀਆਂ ਫੋਟੋਆਂ ਤੇ ਹਾਰ ਨਹੀਂ ਪਾਈਦੇ, ਫਿਰ ਉਹਨਾਂ ਨੂੰ ਜੀਂਦੇ ਰੱਖੀਦਾ।
ਥੋੜ੍ਹੇ ਉਰੇ ਨੂੰ ਜੀ। ਬਿਲਕੁਲ।
ਤੇ ਇਸ ਕਰਕੇ ਪਹਿਲਾ ਮੇਰਾ ਮਿਸ਼ਨ ਇਹ ਵੀ ਮੈਂ ਜਦੋਂ ਵੀ ਆਵਾਂ ਤੇ ਇੱਥੇ ਆਪਦੇ ਪਿਓ ਦੀਆਂ ਅਸਤੀਆਂ ਰੱਖਾਂ ਤੇ ਆਣ ਕੇ ਮੇਰੇ ਮਨ ਨੂੰ ਸਕੂਨ ਆਵੇ, ਇਹਦੇ ਲਾਗੇ 10 ਮਿੰਟ ਬਵਾਂ, ਰੁੱਖ ਲਾਵਾਂ, ਥੱਲੇ ਬਵਾਂ ਤੇ ਮੈਂ ਉਹਦੀ ਗੋਦ 'ਚ ਬਹਿ ਕੇ ਉਹ ਨਿੱਘ ਮਾਣ ਸਕਾਂ ਜਿਹੜਾ ਮੈਂ ਬਚਪਨ ਬਾਰੇ ਮਾਣਦਾ ਰਿਹਾ। ਦੂਜਾ ਇਹ ਗੱਲ ਆ ਜੀ, ਸਾਡਾ ਹਵਾ ਪਾਣੀ ਬਹੁਤ ਗੰਗਲਾ ਹੋ ਗਿਆ, ਬਹੁਤ ਖਰਾਬ ਹੋ ਗਿਆ। ਤੇ ਜੇ ਅਸੀਂ ਵੀ ਲੋਕਾਂ ਲਈ ਵੇਖ ਵੇਖ ਕੇ, ਮਤਲਬ, ਲੋਕ ਵਿਖਾਲਾ, ਇੱਕ ਪਿਤਾ ਜੀ ਨੂੰ ਮੁਕਤੀ ਦਿਵਾਉਣ ਦੇ ਚੱਕਰ ਦੇ ਵਿੱਚ ਉਹ ਤੇ ਜੀਂਦਿਆਂ ਸਭ ਕੁਝ ਮਿਲ ਜਾਂਦਾ ਜੀ, ਮਰੇ ਤੋਂ ਬਾਅਦ 'ਚ ਤੇ ਕਿਸੇ ਨੇ ਵੇਖਿਆ ਨਹੀਂ। ਪਰ ਸਾਨੂੰ ਇਹ ਸੀ ਵੀ ਸਾਡੇ ਪਿਤਾ ਦੇ ਫੁੱਲ ਜਿਹੜੇ ਅਸੀਂ ਇੱਥੇ ਰੱਖੀਏ ਤਾਂ ਕਿ ਸਾਰੇ ਲੋਕ ਵੀ ਵੇਖ ਕੇ ਇਹ ਯਤਨ ਕਰ ਸਕਣ ਕਿ ਪਾਣੀ ਨਾ ਖਰਾਬ ਕੀਤਾ ਜਾਵੇ। ਪਾਣੀ ਇੱਕ ਬਹੁਤ ਅਣਮੁੱਲੀ ਚੀਜ਼ ਹੈ ਜੀ, ਤੇ ਉਹ ਸਾਡਾ ਬਹੁਤ ਹੀ ਖਰਾਬ ਹੋ ਚੁੱਕਾ। ਜੀ। ਤੇ ਉਹਨੂੰ ਅਸੀਂ ਆਸਤੇ ਆਸਤੇ, ਇੱਕ ਛੋਟਾ ਜਿਹਾ ਉਪਰਾਲਾ ਵਾ ਵੀ ਇਹਨੂੰ ਆਸਤੇ ਆਸਤੇ ਉਹ ਲਾਈਨ 'ਚ ਲੱਗੇ ਆ ਵੀ ਉਹਨੂੰ ਅਸੀਂ ਸੁਧਾਰ ਸਕੀਏ।
ਮਤਲਬ ਇਸ ਰੀਤ ਨੂੰ ਤੁਸੀਂ ਬਦਲਣਾ ਚਾਹੁੰਦੇ ਵੀ ਜਿਹੜੇ ਸਾਡੇ ਸੁਆਹ ਜਾਂ ਆਪਣਾ ਫੁੱਲ ਹੁੰਦੇ, ਉਹ ਆਪਾਂ ਪਾਣੀ 'ਚ ਪਾ ਆਉਂਦੇ ਆ, ਉਹ ਨਹੀਂ ਪਾਉਣੇ ਚਾਹੀਦੇ।
ਉਹ ਨਹੀਂ ਪਾਉਣੇ ਚਾਹੀਦੇ ਜੀ, ਮੇਰੇ ਹਿਸਾਬ ਨਾਲ ਨਹੀਂ, ਪਾਣੀ ਨਹੀਂ ਖਰਾਬ ਕਰਨਾ ਚਾਹੀਦਾ ਜੀ।
ਪਾਣੀ ਨਹੀਂ ਖਰਾਬ ਕਰਨਾ।
ਪਾਣੀ ਨਹੀਂ ਖਰਾਬ, ਹਵਾ ਨਹੀਂ ਖਰਾਬ, ਅੱਗ ਨਹੀਂ ਲਾਉਣੀ ਚਾਹੀਦੀ। ਮਤਲਬ ਜਿਸ ਤਰ੍ਹਾਂ ਆਪਾਂ ਫਸਲਾਂ ਨੂੰ ਅੱਗ ਲਾਉਂਦੇ ਆ, ਉਹ ਵੀ ਬੰਦ। ਅਸੀਂ ਬਹੁਤ ਸਾਡਾ ਮਤਲਬ ਇਸ ਚੀਜ਼ ਤੇ ਵੀ ਮਿਸ਼ਨ ਚੱਲਣ ਡਿਆ। ਜੀ। ਪਰ ਆਹ ਜਿਹੜਾ ਸੀ ਇਹ ਸਾਡਾ ਇਹ ਵੀ ਪਾਣੀ ਬਚਾ ਕੇ ਰੱਖਣਾ, ਪਾਣੀ ਖਰਾਬ ਨਹੀਂ ਕਰਨਾ। ਪਾਣੀ ਸਾਡੇ ਇਨਸਾਨ ਇਕੱਲੇ ਵਾਸਤੇ ਨਹੀਂ ਗਾ ਜੀ, ਪਸ਼ੂਆਂ ਵਾਸਤੇ, ਜੀਵਾਂ ਵਾਸਤੇ, ਬਹੁਤ ਧਰਤੀ ਦੇ ਜੀਵ ਜੰਤੂ ਆ ਜਿਨ੍ਹਾਂ ਨੂੰ ਚਾਹੀਦਾ ਵਾ, ਤੇ ਅਸੀਂ ਨੁਕਸਾਨ ਨਾ ਕਰੀਏ ਜੀ।
ਪਿੱਛੇ ਜਿਹੇ ਨਾ ਮੈਂ ਇੱਕ ਵੀਡੀਓ ਚਲਾਈ ਸੀ, ਬਿਲਕੁਲ ਇਦਾਂ ਦਾ ਹੀ ਕਨਸੈਪਟ ਸੀਗਾ। ਹੁਣ ਤਾਂ ਚਲੋ ਇਹ ਬੂਟਾ ਹੋ ਗਿਆ ਲਗਭਗ 6-7 ਮਹੀਨੇ ਦਾ ਹੋ ਗਿਆ ਹੋਗਾ।
ਨਹੀਂ, ਇਹਨੂੰ 3 ਸਾਲ ਹੋ ਗਏ ਜੀ।
3 ਸਾਲ, 3 ਸਾਲ ਪੁਰਾਣਾ ਬੂਟਾ। ਤੇ ਮੈਂ ਇੱਕ ਮੌਕੇ ਤੇ ਗਿਆ ਸੀਗਾ, ਉਹ ਭਾਈ ਸਾਹਿਬ ਹੈਗੇ ਨੇ ਝਬਾਲ ਦੇ, ਗੁਰਮੀਤ ਸਿੰਘ, ਵਾਤਾਵਰਨ ਪ੍ਰੇਮੀ ਨੇ।
ਹਾਂਜੀ, ਹਾਂਜੀ।
ਉਹਨਾਂ ਨੇ ਇੱਕ ਵੀਡੀਓ ਚਲਾਈ ਸੀ, ਉਹਨਾਂ ਨੇ ਜਿੱਦਣ ਫੁੱਲ ਪਾਉਣੇ ਸੀ ਨਾ, ਉਦਣ ਹੀ ਮੈਨੂੰ ਬੁਲਾਇਆ ਤੇ ਮੈਂ ਉਦਣ ਹੀ ਵੀਡੀਓ ਕੀਤੀ ਸੀ। ਉਹਦੇ ਥੱਲੇ ਨਾ ਕੁਝ ਲੋਕਾਂ ਨੇ ਨਾ ਕਮੈਂਟ ਕੀਤੇ ਵੀ ਭਾਈ ਗੁਰੂ ਸਾਹਿਬ ਨੇ ਜਿਹੜੀ ਰੀਤ ਚਲਾਈ ਹੈ ਵੀ ਇਹ ਸਾਡੀਆਂ ਅਸਤੀਆਂ ਜਿਹੜੀਆਂ ਪਾਉਣੀਆਂ, ਉਹਨਾਂ ਨੇ ਪਤਾਲਪੁਰੀ ਬਣਾਈ, ਕਿਉਂ ਬਣਾਈ ਫਿਰ, ਹਨਾ? ਵੀ ਉਹਨਾਂ ਨੂੰ ਕੀ ਲੋੜ ਪਈ ਪਤਾਲਪੁਰੀ ਬਣਾਉਣ ਦੀ, ਜਦੋਂ ਆਪਾਂ ਕੀਰਤਪੁਰ ਫੁੱਲ ਪਾਉਣ ਜਾਂਦੇ ਆ, ਹਾਂਜੀ, ਹਾਂਜੀ, ਜਾਂ ਹਰੀਕੇ ਲੋਕ ਫੁੱਲ ਪਾਉਂਦੇ। ਉਹ ਕਹਿੰਦੇ ਤੁਸੀਂ ਗੁਰੂ ਸਾਹਿਬਾਂ ਨਾਲੋਂ ਜ਼ਿਆਦਾ ਸਿਆਣੇ ਥੋੜ੍ਹੀ ਹੋ ਗਏ ਵੀ ਉਹਨਾਂ ਨੇ ਪਾਣੀ 'ਚ ਜੇ ਫੁੱਲ ਪਾਉਣ ਦੀ ਗੱਲ ਕੀਤੀ ਤੇ ਤੁਸੀਂ ਮਿੱਟੀ 'ਚ ਦਬਾ ਦਿਓ। ਇਹ ਥੱਲੇ ਲੋਕਾਂ ਨੇ ਕਮੈਂਟ ਕੀਤੇ ਸੀ।
ਹਾਂਜੀ, ਹਾਂਜੀ।
ਅੱਜ ਜੇ ਉਹਨਾਂ ਦਾ ਜਵਾਬ ਆਪਾਂ ਦੇ ਸਕੀਏ ਤੇ ਤੁਹਾਡੇ ਮਨ 'ਚ ਕੀ ਆ ਰਹੀ ਗੱਲ?
ਵੇਖੋ ਜੀ, ਜੇ ਤੇ ਜਵਾਬ ਦਈਏ, ਜਵਾਬ ਤੇ ਨਹੀਂ ਦਿੱਤਾ ਜਾਂਦਾ ਤੇ ਨਾ ਗੁਰੂ ਸਾਹਿਬ ਦੀ ਬਰਾਬਰੀ ਕੀਤੀ ਜਾਂਦੀ ਹੈ।
ਜੀ, ਜੀ।
ਤੇ ਗੁਰੂ ਸਾਹਿਬ ਨੇ ਤੇ ਹੋਰ ਵੀ ਸਾਨੂੰ ਜਿਹੜਾ ਸਿਹਤ ਪੱਖੋਂ ਜਾਣਕਾਰੀਆਂ ਬਹੁਤ ਦਿੱਤੀਆਂ ਜਿਹੜੀਆਂ ਅਸੀਂ ਨਹੀਂ ਕਰਦੇ। ਇਹ ਤੇ ਇੱਕ ਬੰਦੇ ਦਾ ਮੂੰਹ ਚੁੱਪ ਕਰਾਉਣਾ ਹੁੰਦਾ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਵੀ ਸਿੱਧਾ ਰਾਹ ਪੈ ਜੇ। ਹਰ ਕੋਈ ਮਤਲਬ ਕੀ ਆਂਹਦਾ ਵੀ ਇਹ ਟੇਢੇ ਮੇਢੇ ਰਸਤਿਆਂ 'ਚ ਦੁਨੀਆ ਚੱਲੇ, ਉਹਦੇ ਨਾਲ ਜਿਹੜੇ ਖਰਚੇ ਵਧਣ। ਤੇ ਇੱਥੋਂ ਹੁਣ ਪੰਜ ਸੱਤ ਗੱਡੀਆਂ ਖੜਾਂਗੇ ਭਜਾ ਕੇ, ਉਹ ਵੀ ਵਧੂਗਾ, ਰਿਸ਼ਤੇਦਾਰ ਵੀ ਖੱਜਲ ਖਰਾਬ ਹੋਣਗੇ। ਅਸੀਂ ਨਹੀਂ ਇਹ ਗੱਲ ਚਾਹੁੰਦੇ ਜੀ। ਅਸੀਂ ਤੇ ਇਹ ਗੱਲ ਆਹੁੰਦੇ ਵੀ ਜਿਹੜਾ ਇਹੋ ਜਿਹੇ ਸਮਾਗਮ ਤੇ ਲੋਕਾਂ ਨੂੰ ਵੀ ਘੱਟ ਸੱਦਿਆ ਜਾਵੇ, ਵਾਰ-ਵਾਰ ਨਾ ਇਹੋ ਜਿਹਾ ਮਤਲਬ ਵੀ ਚੌਥੇ ਤੇ ਵੀ ਆਓ, ਦੂਜਾ ਵੀ, ਤਾਂ ਕਿ ਸਾਰੇ ਜਿਹੜੇ ਆ, ਜਿਹੜੇ ਭੈਣ ਭਰਾ ਵਾ, ਉਹ ਸਕੂਨ ਨਾਲ ਰਹਿ ਸਕਣ।
ਹੁਣ ਤਾਂ ਲੋਕੀ ਜਿਹੜੇ ਆਪਣਾ ਬਜ਼ੁਰਗਾਂ ਦੇ ਜਾਣ ਦੇ ਬਾਅਦ ਇਕੱਠ ਕਰਦੇ, ਉਹ ਵੀ ਉੱਥੇ ਵੀ ਵੱਡੀਆਂ ਵੱਡੀਆਂ ਮਠਿਆਈਆਂ, ਵੱਡੇ ਵੱਡੇ, ਮੇਰਾ ਖਿਆਲ ਕਈ ਤੇ ਮੀਟ ਸ਼ਰਾਬ ਵੀ ਚਲਾ ਦਿੰਦੇ ਕੰਮ। ਇਹ ਤੁਹਾਨੂੰ ਕਿਵੇਂ ਦਾ ਲੱਗਦਾ?
ਨਹੀਂ ਜੀ, ਨਹੀਂ, ਨਹੀਂ, ਬਿਲਕੁਲ ਗਲਤ ਹੈ। ਅਸੀਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਜੀ। ਤੇ ਸਧਾਰਨ ਜਿਹੜਾ ਵਾ ਵੀ ਅਖੰਡ ਪਾਠ ਸਾਹਿਬ ਕਰਵਾ ਕੇ ਤੇ ਪ੍ਰਸ਼ਾਦਾ ਪਾਣੀ ਕੀਤਾ। ਕੋਈ ਇਹੋ ਜਿਹਾ ਟੈਂਟਾਂ ਸ਼ੈਂਟਾਂ ਵਾਲਾ ਕੰਮ ਨਹੀਂ ਕੀਤਾ। ਅਸੀਂ ਦੋ ਸ਼ਾਦੀਆਂ ਕੀਤੀਆਂ ਜੀ, ਉਹ ਵੀ ਬਿਲਕੁਲ ਆਪਣੇ ਘਰੇ ਕੀਤੀਆਂ।
ਸਾਦੇ ਤਰੀਕੇ ਨਾਲ।
ਹਾਂ, ਸਾਦੇ ਤਰੀਕੇ ਨਾਲ ਕੀਤੀਆਂ। ਇੱਕ ਬੇਟੀ ਦੀ ਸ਼ਾਦੀ ਕੀਤੀ, ਇੱਕ ਬੇਟੇ ਦੀ ਕੀਤੀ ਹੈ। ਤੇ ਉਹ ਵੀ ਅਸੀਂ ਘਰੇ ਹੀ ਆਪਦਾ ਛੋਟਾ ਜਿਹਾ ਪ੍ਰੋਗਰਾਮ ਰੱਖ ਕੇ ਕੀਤੀ। ਅਸੀਂ ਕੋਈ ਬਾਹਲਾ ਜ਼ਿਆਦਾ ਲੌ ਲਕਚਰ ਨਹੀਂ ਇਕੱਠਾ ਕੀਤਾ। ਬਾਹਲੀ ਜ਼ਿਆਦਾ ਜਨਤਾ ਦੀ, ਦੁਨੀਆ ਦੀ, ਜੱਗ ਦੀ ਪਰਵਾਹ ਨਹੀਂ ਕੀਤੀ। ਜੀ। ਜਿੰਨਾ ਕੁ ਸਾਨੂੰ ਮਤਲਬ ਮਹਾਰਾਜ ਨੇ, ਪ੍ਰਮਾਤਮਾ ਨੇ ਦਿਮਾਗ ਦਿੱਤਾ, ਉਸ ਹਿਸਾਬ ਨਾਲ ਹੀ ਉਹ ਆਪਦਾ ਕੀਤਾ ਜੀ।
ਆਪਾਂ ਭਾਈ ਨੂੰ ਵੀ ਸ਼ਾਮਲ ਕਰੀਏ। ਵੀਰ ਜੀ, ਵਾਹਿਗੁਰੂ ਜੀ ਖਾਲਸਾ।
ਸਾਹਿਬ ਵਾਹਿਗੁਰੂ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ, ਧੰਨਵਾਦ।
ਆਪਣਾ ਨਾਂ ਇੱਕ ਵਾਰੀ ਜ਼ਰੂਰ ਦੱਸ।
ਮੇਰਾ ਨਾਮ ਗੁਰਬਚਨ ਸਿੰਘ। ਹਾਂ। ਮੇਰਾ ਨਾਮ ਗੁਰਬਚਨ ਸਿੰਘ ਹੈ। ਪ੍ਰਧਾਨ ਮੰਤਰੀ ਸਾਹਿਬ ਪਿਆਰ ਨਾਲ ਮੈਨੂੰ ਗੁਰੂ ਬਚਨ ਕਹਿ ਦਿੰਦੇ ਆ। ਜੀ। ਮੈਂ ਖੁਸ਼ੀ ਵਿਅਕਤ ਕਰੂੰਗਾ ਕਿ ਇਹ ਵਿਸ਼ਾ ਮੈਂ ਉਧਰ ਨੂੰ ਥੋੜ੍ਹਾ ਜੋੜਨਾ ਚਾਹੂੰਗਾ ਜੀ, ਕਿ ਜਿਸ ਵਿਆਹ ਦੀ ਪ੍ਰਸ਼ੰਸਾ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਮਨ ਕੀ ਬਾਤ ਅਕਤੂਬਰ 2018 ਵਿੱਚ ਕੀਤੀ, ਉਸ ਦੀਆਂ ਜੜ੍ਹਾਂ ਵੀ ਇਸ ਘਰ ਨਾਲ ਕਿਸ ਤਰ੍ਹਾਂ ਜੁੜੀਆਂ ਹਨ। ਹਾਂ। ਜਦੋਂ ਬੇਟੇ ਦੀ ਸ਼ਾਦੀ ਕਰਨੀ ਸੀਗੀ ਤੇ ਅਸੀਂ ਰਿਸ਼ਤੇਦਾਰਾਂ ਦੇ ਵਿੱਚੋਂ ਸਾਰਿਆਂ ਨੂੰ, ਇਹ ਸਾਡੇ ਵੀਰ ਸੁਖਦੇਵ ਸਿੰਘ, ਉਹਨਾਂ ਨੂੰ ਖਲੋਣ 'ਚ ਪ੍ਰੋਬਲਮ ਹੈ, ਤੁਸੀਂ ਮਾੜਾ ਜਿਹਾ ਉਹਨਾਂ ਨੂੰ ਜ਼ਰੂਰ ਦਿਖਾਓ। ਇਹ ਇਹਨਾਂ ਨੇ ਪੁੱਛਿਆ ਵੀ ਆਪਾਂ ਕੋਈ ਨਵਾਂ ਕੰਮ ਕਰੀਏ ਜਿਹਦੇ ਨਾਲ ਸਾਨੂੰ ਹੋਰ ਸਮਾਜ ਨੂੰ ਅਸੀਂ ਇੱਕ ਨਵਾਂ ਰਾਹ ਵਿਖਾ ਸਕੀਏ ਕਿ ਉਹੋ ਹੀ ਕੰਮ ਕਰਨਾ ਵਾ ਵੀ ਬੱਚਿਆਂ ਦੇ ਵਿਆਹ ਦੇ ਉੱਤੇ ਅਸੀਂ ਬੇਟੀ ਦੇ ਬਾਪ ਨੂੰ ਉਜਾੜ ਕੇ ਹੀ ਆਉਣਾ। ਦੱਸੋ ਤਰੀਕਾ ਜਿਹਦੇ ਨਾਲ ਬੇਟੀ ਦਾ ਬਾਪ ਬਚਾਇਆ ਜਾਵੇ। ਵਾਹ। ਵੀਰ ਜੀ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਕੋਟੇਸ਼ਨ ਮੇਰੇ ਨਾਲ ਸਾਂਝੀ ਕੀਤੀ ਕਿ ਜਿੱਥੇ ਮੈਂ ਗੁਰਬਾਣੀ ਗੱਡੀ ਤੇ ਲੈ ਕੇ ਗਿਆ ਸੀ, ਜਿਸ ਘਰ ਮੈਂ ਗਿਆ ਸੀ, ਇਹ ਮੇਰਾ ਖਿਆਲ ਸ੍ਰੀ ਰਾਮਪੁਰ ਮਹਾਰਾਸ਼ਟਰ ਦੇ ਵਿੱਚ, ਉਸ ਘਰ ਦੀ ਕੋਟੇਸ਼ਨ ਹੈ। ਉਹਨਾਂ ਦੇ ਬੇਟੇ ਦੀ ਸ਼ਾਦੀ ਹੋਈ ਸੀ ਅੰਮ੍ਰਿਤ ਵੇਲੇ ਤੜਕੇ। ਜੀ। ਵੀਰ ਜੀ ਨੇ ਜਦੋਂ ਇਹ ਤੜਕੇ ਦਾ ਲਫ਼ਜ਼ ਕਿਹਾ, ਸਾਨੂੰ ਸਭ ਤੋਂ ਇਹਨਾਂ ਦਾ ਆਈਡੀਆ ਚੰਗਾ ਲੱਗਾ। ਤੇ ਵੇਖੋ, ਉਸ ਰਾਹ ਤੇ ਚੱਲ ਕੇ ਜੇ ਅਸੀਂ ਪਹੁੰਚੇ ਹਾਂ ਤੇ ਮਿਸ਼ਨ ਗੁਰੂ ਨਾਨਕ ਦੇਵ ਜੀ ਦਾ ਕਿ ਅਸੀਂ ਪਾਪ ਕੀ ਜੰਝ ਲੈ ਕਾਬਲੋਂ ਧਾਇਆ। ਅਸੀਂ ਅੱਜ ਤੱਕ ਵੇਖਿਆ ਗਿਆ ਤੁਸੀਂ ਵੀ ਜਦੋਂ ਬੇਟੇ ਦਾ ਵਿਆਹ ਹੁੰਦਾ, ਉਦੋਂ ਜਾ ਕੇ ਹਮਲਾ ਕਰਕੇ ਆਉਂਦੇ ਆਂ, ਬੇਟੀ ਦੇ ਬਾਪ ਨੂੰ ਉਜਾੜ ਕੇ ਤੁਰ ਆਉਂਦੇ ਆਂ ਸਮਾਜਿਕ ਤੌਰ ਤੇ। ਜੇ ਉਸ ਦਾ ਰਾਹ ਵੀ ਕੱਟਿਆ, ਰਾਹ ਤੇ ਚੱਲਿਆ ਤੇ ਇਸ ਪਰਿਵਾਰ ਦੀ ਸਾਨੂੰ ਸੇਧ ਹੈ। ਸਾਡੇ ਮਾਸੜ ਜੀ ਦਾ ਮੈਂ ਇੱਕ ਜ਼ਿੰਦਗੀ ਦਾ ਇੱਕ ਅਹਿਮ ਦਿਨ ਸੁਣਾਊਂਗਾ ਵੀ ਉਹ ਮੈਨੂੰ ਬਾਹੋਂ ਫੜ ਕੇ ਲੈ ਗਏ ਤੇ Oriental Bank of Commerce Tarn Taran ਦੇ, ਕਹਿੰਦੇ ਸਾਡਾ ਬੱਚਾ ਵਾ ਤੇ ਇਹਨੂੰ ਨੌਕਰੀ ਦਵਾਉਣੀ। ਉਹਨਾਂ ਨੇ, ਮੈਨੇਜਰ ਸਾਹਿਬ ਨੇ ਇੱਕ ਮਿੰਟ ਵੀ ਨਹੀਂ ਲਾਇਆ ਤੇ ਉਹਨਾਂ ਨੇ ਮੈਨੂੰ ਉੱਥੇ ਚਾਹੇ ਟੈਂਪਰੇਰੀ ਸਰਵਿਸ ਹੀ ਦਿੰਦੇ ਰਹੇ, ਮੈਨੂੰ ਮਾਸੜ ਜੀ OBC bank ਵਿੱਚ ਨੌਕਰੀ ਵੀ ਦਵਾਈ। ਮੇਰਾ ਰਿਸ਼ਤਾ ਵੀ ਉਹਨਾਂ ਨੇ ਆਪ ਕਰਾਇਆ। ਮੈਂ ਇੱਕ ਨਹੀਂ, ਮੈਂ ਉਹਨਾਂ ਦੀ ਜ਼ਿੰਦਗੀ ਦੇ ਅਨੇਕ ਪਹਿਲੂ ਨੋਟ ਕਰਾਂ, ਬਹੁਤ ਜ਼ਿਆਦਾ ਸਮਾਂ ਲੱਗੂਗਾ। ਮੈਂ ਇੱਕ ਇੱਕ ਦਿਨ ਉਹਨਾਂ ਦਾ, ਇੱਕ ਇੱਕ ਗੱਲ ਉਹਨਾਂ ਦੀ ਯਾਦ ਰੱਖਦਾ। ਜਿਹੜਾ ਮੇਨ ਇੱਥੇ ਵੀਰ ਜੀ ਹੋਣਾਂ ਨੇ ਬੂਟਾ ਲਾਉਣ ਦਾ ਇਹਨਾਂ, ਕਿਉਂਕਿ ਅਸੀਂ ਜੋ ਵੀ ਕਰਦੇ ਅਸੀਂ ਰਲ ਕੇ, ਮੈਂ ਇਹਨਾਂ ਤੋਂ ਪੁੱਛ ਕੇ ਚੱਲਦਾ ਕਿਸੇ ਕਿਸੇ ਖੇਤਰ ਦੇ ਵਿੱਚ ਮੈਂ ਵੀ ਮਾੜੀ ਮੋਟੀ ਹਾਜ਼ਰੀ ਲਵਾ ਲੈਂਦਾ। ਇਹੋ ਹੀ ਮਕਸਦ ਸੀ ਵੀ ਜਦੋਂ ਅਸੀਂ ਕਿਸੇ ਦੇ ਘਰ ਅਚਾਨਕ ਮੌਤ ਹੁੰਦੀ ਹੈ, ਦੱਸ ਕੇ ਨਹੀਂ ਆਉਂਦੀ। ਬਿਲਕੁਲ। ਤੇ ਲੋਕ ਉਹਨੂੰ ਉਜਾੜ ਕੇ ਤੁਰ ਜਾਂਦੇ, ਸਮਾਜਿਕ ਬਿਨ ਦੱਸੇ ਤੋਂ ਹੀ ਲੋਕ ਬੇਲੋੜੇ ਆ ਜਾਂਦੇ। ਉਹਨਾਂ ਦੀ ਕੋਈ ਸਿੰਪਥੀ ਨਹੀਂ ਹੁੰਦੀ ਪਰਿਵਾਰ ਦੇ ਨਾਲ, ਪਰਿਵਾਰ ਨਾਲ ਕੋਈ ਸਾਂਝ ਨਹੀਂ ਹੁੰਦੀ। ਸ਼ਰਮੋ ਸ਼ਰਮੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਹਦੇ ਘਰ ਵੜ ਜਾਂਦੇ ਆਣ ਕੇ। ਇਹਨਾਂ ਦਾ ਇਹ ਵਿਚਾਰ ਸੀ ਵੀ ਇਹੋ ਜਿਹੇ ਕੰਮ ਕਰੀਏ ਕਿ ਜਿਹਦੇ ਨਾਲ ਅਸੀਂ ਇਸ ਤੋਂ ਚੁੱਪ ਚਪੀਤੇ, ਗੁਜ਼ਰ ਗਿਆ ਪ੍ਰਾਣੀ, ਉਹਦੇ ਨਿਮਿਤ ਅਖੰਡ ਪਾਠ ਸਾਹਿਬ ਰਖਾ ਕੇ ਆਪਣਾ ਘਰ ਬਹਿ ਕੇ ਕੋਈ ਸਮਾਜ 10-20 ਜਣੇ ਬੈਠ ਕੇ ਤੇ ਅਸੀਂ ਉਹ ਭੋਗ ਪਵਾ ਕੇ ਤੇ ਉਹ ਫੁੱਲ ਇੱਥੇ ਦਫਨਾਉਣ ਦੇ ਨਾਲ, ਦਫਨਾਉਣ ਨੂੰ ਨਾ ਮੈਂ ਕਹਾਂ, ਫੁੱਲ ਇੱਥੇ ਰੱਖ ਕੇ ਉੱਤੇ ਬੂਟਾ ਲਾ ਤਾ ਤਾਂ ਕਿ ਰੁੱਖ ਲਾਈ ਦਾ ਲੋਕ ਰਿਸ਼ਤੇਦਾਰ ਆਉਣ ਵਾਲੀਆਂ ਪੀੜ੍ਹੀਆਂ ਉਹਨੂੰ ਕੱਟ ਪੁੱਟ ਦਿੰਦੀਆਂ। ਇਹਨੂੰ ਹੁਣ ਕੋਈ ਹੱਥ ਨਹੀਂ ਲਾ ਸਕੂਗਾ। ਇਹਦੀ ਸੁੱਖ ਮੰਗਦੇ ਆਂ ਵੀ ਇਹ ਬੂਟਾ ਜੁਗਾਂ ਜੁਗਾਂ ਤੱਕ ਇਹਨਾਂ ਦੀਆਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਬੱਚੇ ਇਹਦੇ ਅੰਬ ਖਾਣ, ਛਾਂ ਲੈਣ, ਜਾਨਵਰ ਉੱਤੇ ਆਣ ਕੇ ਬਹਿਣ। ਕੁਦਰਤ ਨਾਲ ਹਰ ਟਿਊਬਵੈੱਲ ਤੇ ਇੱਕ ਰੁੱਖ ਲਾਉਣਾ ਬਹੁਤ ਵਧੀਆ, ਹਰ ਮਨੁੱਖ ਲਾਵੇ ਇੱਕ ਰੁੱਖ। ਜੀ। ਤੇ ਹੋਰ ਤੁਸੀਂ ਡਿਸਕਸ ਕਰਨਾ ਚਾਹੋ?
ਵੀਰ ਭਾਈ ਸਾਹਿਬ ਨੂੰ ਇੱਕ ਸਵਾਲ ਹੋਰ ਮੈਂ ਕਰਨਾ ਚਾਹੂੰਗਾ। ਕਈ ਵਾਰੀ ਨਾ ਹੁੰਦਾ ਜੀ, ਪਹਿਲਾਂ ਤਾਂ ਇੱਕ ਬੂਟਾ ਲਾ ਤਾ, ਫਿਰ ਬੂਟੇ ਦੇ ਘੇਰੇ ਘੇਰੇ ਇੱਕ ਥੜਾ ਬਣ ਜਾਂਦਾ, ਫਿਰ ਹੌਲੀ ਹੌਲੀ ਉੱਥੇ ਮੰਦਰ ਬਣ ਜਾਂਦਾ। ਫਿਰ ਕਹਿੰਦੇ ਜੀ ਹੁਣ ਜਦੋਂ ਅਸੀਂ ਬੱਚੇ ਵਿਆਹਾਵਾਂਗੇ ਤੇ ਪਹਿਲਾਂ ਸਾਡੀ ਨੂੰਹ ਇੱਥੇ ਆ ਕੇ ਮੱਥਾ ਟੇਕੂ, ਕਿਉਂਕਿ ਸਾਡੇ ਜਠੇਰੇ ਬਣ ਗਏ ਆ, ਜੋ ਕਿ ਬਿਲਕੁਲ ਹੀ ਮਨਮਤ ਹੈ ਸਾਡੇ ਸਿੱਖੀ ਸਿਧਾਂਤ ਅਨੁਸਾਰ। ਹੁਣ ਕੀ ਇਸ ਤਰ੍ਹਾਂ ਦਾ ਤਾਂ ਨਹੀਂ ਕੁਝ ਹੋਊਗਾ, ਸਿਰਫ ਫਲ ਖਾਓਗੇ ਨਾ ਇਹਦੇ, ਜਾਂ ਕੋਈ ਇੱਧਰਲੇ ਬੰਨੇ ਨੂੰ ਵੀ ਜਾਣ ਦੀ ਤਿਆਰੀ ਹੈ?
ਇਹ ਵੇਖੋ ਵੀਰ ਜੀ, ਬੜੀ ਵਧੀਆ ਗੱਲ ਕੀਤੀ ਤੁਸੀਂ। ਜੀ। ਇਹ ਜੇਹੜੇ ਜਠੇਰਿਆਂ ਦਾ ਰਿਵਾਜ ਇਹ ਚੱਲਿਆ ਸੀ ਵੀ ਜਦੋਂ ਜ਼ਿਆਦੇ ਇੱਕ ਵੀ ਆਪਣਾ ਬੱਚੇ ਜ਼ਿਆਦੇ ਆ ਤੇ ਵਿੱਚੋਂ ਇੱਕ ਅੱਧਾ ਵਿਆਹਿਆ ਨਹੀਂ ਜਾਂਦਾ ਹੁੰਦਾ। ਹਾਂ। ਤੇ ਉਹਦਾ ਪੈਲੀ ਦਾ ਹਿੱਸਾ ਖਾਣਾ ਹੁੰਦਾ ਸੀ।
ਜਿਹੜਾ ਛੜਾ ਤਾਇਆ।
ਜਿਹੜਾ ਛੜਾ ਤਾਇਆ, ਉਹਨੂੰ ਬਾਹਰ ਜਦੋਂ ਰੱਖੀ ਦਾ ਸੀ ਤੇ ਉਹਦਾ ਕਰਨਾ ਪੈਂਦਾ ਹੁੰਦਾ ਵੀ ਚਲੋ ਉਹਦੇ ਹਿੱਸੇ ਦਾ ਉੱਥੇ ਕਰ ਆਓ, ਉਹਦਾ ਖਾਣਾ ਸੀ। ਤੇ ਇਹਨੇ ਸਾਨੂੰ ਸਭ ਕੁਝ ਦਿੱਤਾ। ਜੀ। ਇਹ ਤੋਂ ਵੱਧ ਕੇ ਸਾਨੂੰ ਕੁਝ ਨਹੀਂ ਗਾ। ਸਾਨੂੰ ਕੋਈ ਇਹੋ ਜਿਹਾ ਅਸੀਂ ਮੜ੍ਹੀ ਮਸੀਤ ਨਹੀਂ ਬਣਾਉਣਾ ਚਾਹੁੰਦੇ। ਸਾਡਾ ਕਦੀ ਵੀ ਸਾਡੇ ਅਗਾਂਹ ਪਰਿਵਾਰ 'ਚ ਵੀ ਨਹੀਂ ਇਹੋ ਜਿਹਾ ਕਦੀ ਆਊਗਾ। ਤੇ ਇਹੋ ਜਿਹਾ ਕੋਈ ਮਨ ਦੇ ਵਿੱਚ ਵੀ ਨਹੀਂ ਆਊਗਾ ਖਿਆਲ ਵੀ ਅਸੀਂ ਇਹੋ ਜਿਹਾ ਕੋਈ ਕੰਮ ਕਰਮ ਕਾਂਡ ਕਰਾਂਗੇ ਕੋਈ। ਜੀ। ਹਾਂ, ਬਿਲਕੁਲ ਨਹੀਂ ਇਹੋ ਜਿਹਾ ਕੰਮ ਹੋਊਗਾ ਜੀ। ਅਸੀਂ ਆਪਦੇ ਇੱਕ ਉਹਦੀ ਗੋਦ ਵਿੱਚ ਬਹਿਣ ਦਾ ਕਰਕੇ ਇਹ ਕੰਮ ਕੀਤਾ, ਉਹਦੇ ਛਾਵੇਂ ਬਹਿਣ ਦਾ। ਉਹਨੇ ਸਦਾ ਸਾਨੂੰ ਪਾਲਿਆ ਪੋਸਿਆ, ਐਡੇ ਵੱਡੇ ਕੀਤਾ ਤੇ ਉਹਦੀਆਂ ਛਾਵਾਂ ਥੱਲੇ ਰਹੇ ਆਂ। ਤੇ ਮੇਰਾ ਅੱਜ ਵੀ ਸਾਡਾ ਇਹੋ ਹੀ ਮਿਸ਼ਨ ਆ ਵੀ ਉਹਦੇ ਛਾਂ ਹੇਠਾਂ ਹੀ ਰਹੀਏ ਅਸੀਂ ਜੀ।
ਇਹ ਇੱਕ ਭਾਈ ਸਾਹਿਬ ਤੋਂ ਸਵਾਲ ਲੈਂਦੇ। ਭਾਈ ਸਾਹਿਬ, ਇੱਕ ਨਾ ਹੋਰ ਪਿੱਛੇ ਜਿਹੇ ਇੱਕ ਚੱਲਿਆ ਸੀਗਾ ਨਵਾਂ ਸਿਸਟਮ ਜਿਹਾ ਵੀ ਮਾਤਾ ਪਿਤਾ ਦੀਆਂ ਮੂਰਤੀਆਂ ਬਣਾ ਕੇ ਲੋਕ ਘਰਾਂ 'ਚ ਰੱਖਣ ਲੱਗ ਪਏ ਵੀ ਅਸੀਂ ਆਪਣੇ ਮਾਂ ਪਿਓ ਨੂੰ ਯਾਦ ਰੱਖਦੇ ਜੀ, ਅਸੀਂ ਆਹ ਉਹਨਾਂ ਦੀਆਂ ਮੂਰਤੀਆਂ ਬਣਾ ਲਈਆਂ। ਇਹ ਕਿੰਨਾ ਕੁ ਜਾਇਜ਼ ਹੈ?
ਮੂਰਤੀ ਬਣਾਉਣੀ ਚਾਹੀਦੀ ਮਾਂ ਪਿਓ ਦੀ, ਉਹਦੇ ਕਰਮ ਦੀ। ਜੀ। ਵੀ ਉਹਨਾਂ ਜ਼ਿੰਦਗੀ ਦੇ ਵਿੱਚ ਸਾਡੇ ਬਦਲੇ, ਸਮਾਜ ਬਦਲੇ ਚੰਗੇ ਵੀ ਕੰਮ ਕੀਤੇ, ਜੇ ਗਲਤੀਆਂ ਉਹਨਾਂ ਕੋਲੋਂ ਹੋਈਆਂ, ਹਾਂ, ਅਸੀਂ ਉਹਨਾਂ ਨੂੰ ਗਲਤੀਆਂ ਨੂੰ ਅਮੈਂਡ ਕਰਨਾ। ਉਹ ਮੂਰਤੀ ਸਕੈਚ ਬਣਾ ਕੇ ਹਿਰਦੇ 'ਚ ਰੱਖਣੀ ਚਾਹੀਦੀ ਆ। ਹਾਂ। ਉਹਨੂੰ ਆਈਡੀਅਲ ਬਣਾ ਕੇ ਅਸੀਂ ਨਵੀਂ ਪੀੜ੍ਹੀ ਨੂੰ ਕੋਈ ਨਵਾਂ ਕੰਮ ਕਰਕੇ ਦੇ ਕੇ ਜਾਈਏ। ਵੀ ਇਹੋ ਜਿਹੀ ਕੋਈ ਗੱਲ ਨਹੀਂ ਆ, ਮੂਰਤੀਆਂ ਬਣਾਉਣ ਨਾਲ ਮਾਂ ਪਿਓ ਖੁਸ਼ ਨਹੀਂ ਹੁੰਦਾ। ਮੈਂ ਤਾਂ ਤੁਹਾਨੂੰ ਥੋੜ੍ਹੀ ਜਿਹੀ ਫਿਰ ਇਹ ਤੋਂ ਥੋੜ੍ਹਾ ਜਿਹਾ ਅੱਗੇ ਲੈ ਕੇ ਜਾਊਂਗਾ।
ਬਿਲਕੁਲ, ਬਿਲਕੁਲ।
ਵੀ ਜੇ ਰੱਬ ਨੂੰ ਖੁਸ਼ ਕਰਨਾ, ਗੁਰੂ ਨਾਨਕ ਦੇਵ ਜੀ ਨੂੰ ਖੁਸ਼ ਕਰਨਾ ਤੇ ਮਾਂ ਪਿਓ ਨੂੰ ਖੁਸ਼ ਕਰਨ ਦੀ ਜਾਚ ਸਿੱਖ ਲਓ, ਟੀਚਰ ਨੂੰ ਖੁਸ਼ ਕਰਨ ਦੀ ਜਾਚ ਸਿੱਖ ਲਓ। ਜੀ। ਤੇ ਉਹ ਮੂਰਤ ਫਿਰ ਤੁਹਾਡੇ ਹਿਰਦੇ 'ਚ ਵਸ ਜਾਊ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੂੰ ਅਰਾਧਨ ਦੇ ਨਾਲ, ਸਿਮਰਨ ਦੇ ਨਾਲ, ਜਪਣ ਦੇ ਨਾਲ, ਅੱਖਰ ਬਿਲਕੁਲ ਪੁਰਾਣੇ ਆ, ਆਪਾਂ ਉਹਨਾਂ ਦੇ ਡੈਫੀਨੇਸ਼ਨਾਂ, ਉਹਦੇ ਆਪਾਂ ਅਰਥ ਦੱਸਣੇ ਚਾਹਵਾਂਗੇ, ਪਰ ਇਹਦੇ ਅਗਲੇ ਬੰਨੇ ਜੋ ਲੌਜਿਕ ਸੀਗਾ, ਮੈਂ ਉਹ ਵੀ ਮੈਨੂੰ ਅਨੁਭਵ ਹੋ ਗਿਆ ਵਾ ਵੀ ਜਿਹੜਾ ਰੂਟ ਸਿਸਟਮ ਆ, ਉਹ ਧਰਮ ਦੇ ਵਿੱਚ ਵੀ ਲਾਗੂ ਹੁੰਦਾ ਵਾ ਜੀ। ਉੱਪਰਲੀਆਂ ਜੜ੍ਹਾਂ ਤੇ ਹੇਠਲੀਆਂ ਜੜ੍ਹਾਂ ਧਰਮ ਦੀਆਂ ਛੱਡ ਕੇ, ਹੇਠਲੀਆਂ ਜੜ੍ਹਾਂ ਕੀ ਹੁੰਦੀਆਂ? ਜੋ ਸਿਧਾਂਤ ਹੈ ਸਾਨੂੰ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਦਿੱਤਾ, ਚਰਨ ਪੂਜਣੇ, ਚਰਨ ਧੂੜ, ਇਹਦੇ ਤੇ ਵੀਰ ਜੀ ਅੱਜ ਅਰਥ ਕਰਨੇ ਸਾਨੂੰ ਪੈ ਗਏ ਆ, ਕਿਉਂਕਿ ਗੁਰਬਾਣੀ ਨੂੰ ਵੀ ਤੇ ਫਿਰ ਆਪਾਂ ਥੋੜ੍ਹਾ ਜਿਹਾ ਹੋਰ ਲੈਵਲ ਕਰੀਏ ਧਾਰਮਿਕ। ਬਿਲਕੁਲ। ਗੁਰਬਾਣੀ ਨੂੰ ਮੱਥਾ ਟੇਕਣ ਤੱਕ ਸੀਮਿਤ ਰੱਖਣਾ ਨਹੀਂ, ਪੜ੍ਹਨ ਤੱਕ ਸੀਮਿਤ ਨਹੀਂ, ਇਹਦੇ ਅਰਥ ਤੱਕ ਸੀਮਿਤ ਨਹੀਂ। ਸਾਨੂੰ ਕੱਚੀ ਬਾਣੀ ਤੇ ਸੱਚੀ ਬਾਣੀ ਦਾ ਪਤਾ ਹੋਣਾ ਚਾਹੀਦਾ ਵਾ ਵੀ ਅਸੀਂ ਪੱਕੀ ਬਾਣੀ ਨੂੰ ਹੀ ਕੱਚੇ ਬੰਦੇ ਪੜ੍ਹ ਕੇ ਪੈਸੇ ਵਾਸਤੇ ਤੇ ਅਸੀਂ ਉਹਨੂੰ ਵੀ ਕੱਚਿਆਂ ਕਰ ਦਿੰਦੇ, ਰੂਟ ਸਿਸਟਮ ਉਹਦਾ ਵੀ ਬਰਬਾਦ ਹੋ ਗਿਆ। ਸਾਨੂੰ ਆਦਰਸ਼ ਬਣਨਾ ਚਾਹੀਦਾ, ਗੁਰੂ ਸਾਹਿਬ ਦੇ ਸਿਧਾਂਤ ਨੂੰ ਫੋਲੋ ਕਰਨਾ ਚਾਹੀਦਾ। ਚਰਨ ਧੂੜ ਉਹ ਆ, ਜਿਸ ਰਾਹ ਤੇ ਗੁਰੂ ਤੁਰਿਆ, ਉੱਤੇ ਅਸੀਂ ਵੀ ਤੁਰੀਏ। ਜਦੋਂ ਉਹ ਧੂੜ ਸਾਡੇ ਮੱਥੇ ਤੇ ਪਊਗੀ, ਉਦੋਂ ਸਾਡਾ ਪਾਰ ਉਤਾਰਾ ਹੋਣਾ।
ਉਧਾਰ ਹੋਣਾ।
ਤੇ ਇਸ ਕਰਕੇ ਉਹ ਮਾਂ ਪਿਓ ਦੀ ਮੂਰਤੀ ਦੀ ਤੁਹਾਡੀ ਗੱਲ ਆ ਜੀ, ਉਹ ਤਾਂ ਬਹੁਤ ਪਿੱਛੇ ਰਹਿ ਗਈ। ਜੀ। ਇਹ ਵੀ ਬੜੇ ਆਈਡੀਅਲ ਆ। ਜੀ। ਅਸੀਂ ਜਿੱਥੋਂ ਕਿੱਥੋਂ ਸਾਨੂੰ ਚਾਹੇ ਮੁਸ਼ਕਲਾਂ ਤੇ ਜ਼ਰੂਰ ਆਉਂਦੀਆਂ, ਪਰ ਅਸੀਂ ਉਹਨਾਂ ਰਾਹਾਂ ਤੇ ਤੁਰਨ ਦੀ ਕੋਸ਼ਿਸ਼ ਕਰਦੇ ਹਾਂ ਜਿਹੜੇ ਬੜੇ ਤਿਲਕਣੇ ਆ ਤੇ ਬੜੀ ਹੀ ਚੜ੍ਹਾਈ ਵਾਲੇ ਆ ਜੀ। ਜੀ, ਜੀ। ਪਰ ਗੁਰੂ ਹੱਥ ਏਡਾ ਵੱਡਾ ਵਾ, ਕਿਉਂਕਿ ਦੁਨੀਆ ਦੀਆਂ ਮੰਜ਼ਲਾਂ ਤੁਸੀਂ ਦੇਖ ਲਓ, ਜਿੰਨੇ ਕਿਲੋਮੀਟਰ ਚੱਲੋਗੇ ਓਨੀਆਂ ਹੀ ਮਾਈਨਸ ਹੁੰਦੀਆਂ। ਪਰ ਗੁਰੂ ਦਾ ਰਾਹ ਇੱਕ ਇਹੋ ਜਿਹਾ ਵਾ, ਉਹ ਅਨੋਖਾ ਵਾ, ਉਹਦੀ ਮੰਜ਼ਿਲ ਹੀ ਨੇੜੇ ਆ ਜਾਂਦੀ, ਜਿਵੇਂ ਭਾਈ ਗੁਰਦਾਸ ਜੀ ਲਿਖਦੇ ਆ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਵਾਹ। ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ।
ਵਾਹ, ਵਾਹ, ਕਿਆ ਬਾਤ।
ਵਾਹਿਗੁਰੂ।
ਚੜ੍ਹਦੀ ਕਲਾ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ। ਉਦੋਂ ਜਦੋਂ ਤੁਸੀਂ ਇਹ ਕੰਮ ਕੀਤਾ, ਜ਼ਿਆਦਾਤਰ ਨਾ ਸਾਡੀਆਂ ਔਰਤਾਂ ਜਿਹੜੀਆਂ ਨਾ, ਉਹ ਸਾਨੂੰ ਬੜੇ ਵਹਿਮਾਂ ਭਰਮਾਂ 'ਚ ਪਾ ਦਿੰਦੀਆਂ ਵੀ ਨਹੀਂ, ਇਹ ਨਵਾਂ ਹੀ ਕੰਮ ਚਲਾ ਦੇਣ ਲੱਗੇ, ਹਨਾ। ਹਾਂਜੀ। ਉਦੋਂ ਤੁਹਾਨੂੰ ਕਿਸੇ ਇਸ ਤਰ੍ਹਾਂ ਦਾ ਬੀਬੀਆਂ ਦੀਆਂ ਗੱਲਾਂ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ, ਜਾਂ ਰਿਸ਼ਤੇਦਾਰਾਂ ਵੱਲੋਂ ਉਹਨਾਂ ਦਾ ਕਿੱਦਾਂ ਦਾ ਰਿਸਪੌਂਸ ਸੀਗਾ?
ਨਹੀਂ ਜੀ, ਸਾਡਾ ਜੇਹੜਾ ਔਰਤਾਂ ਵਾਲੀ ਗੱਲ ਆ ਨਾ, ਹਾਂ, ਸਾਡਾ ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਸੀ ਤੇ ਉਹਨਾਂ ਨੇ ਸਾਨੂੰ ਆਪ ਇਸ ਚੀਜ਼ ਦੇ ਵਿੱਚ ਸਾਥ ਦਿੱਤਾ ਵਾ ਕਿ ਆਪਾਂ ਮਤਲਬ ਜਿਹੜਾ ਵਾ ਇਹ ਜਿਹੜਾ ਉਹ ਪਰੰਪਰਾ ਵਾ, ਇਹ ਪੂਰੀ ਤਰ੍ਹਾਂ ਆਪਾਂ ਨਕਾਰਨੀ, ਬਦਲਣੀ ਆ। ਜੀ। ਤੇ ਆਪਾਂ ਉੱਥੇ ਨਹੀਂ ਜਾਣਾ ਤੇ ਇਹਨੂੰ ਆਪਾਂ ਫੁੱਲ ਜਿਹੜੇ ਆ ਪਾਪਾ ਜੀ ਦੇ ਇੱਥੇ ਰੱਖ ਕੇ ਹੀ ਆਪਾਂ ਉੱਤੇ ਬੂਟਾ ਲਾਈਏ।
ਇੱਕ ਲੋਕਾਂ ਲਈ, ਨੌਜਵਾਨਾਂ ਲਈ, ਆਉਣ ਵਾਲੇ ਸਮੇਂ ਦੀ ਪੀੜ੍ਹੀ ਲਈ ਮੈਸੇਜ ਕੀ ਦੇਣਾ ਚਾਹੋਗੇ?
ਮੇਰਾ ਮੈਸੇਜ ਇਹੋ ਹੀ ਆ ਜੀ, ਵਾਤਾਵਰਨ ਸ਼ੁੱਧ ਰੱਖੋ। ਹਾਂ। ਤੇ ਚੰਗੀ ਖੁਰਾਕ, ਹਾਂ, ਤੇ ਸਵੇਰੇ ਉੱਠ ਕੇ ਮਿਹਨਤ, ਵਾਹ, ਜਿਹੜੀ ਆ, ਜਿਹੜੀ ਰਨਿੰਗ ਆ, ਇਹ ਜ਼ਰੂਰੀ ਕਰੋ। ਜਿਹੜਾ ਸਾਡਾ ਜੇ ਨੌਜਵਾਨ ਬਚ ਗਿਆ ਤੇ ਅਸੀਂ ਪੈਸਾ ਧੇਲਾ, ਜ਼ਮੀਨਾਂ ਸਾਰਾ ਕੁਝ ਖਰੀਦ ਲਾਂਗੇ, ਸਾਨੂੰ ਜਵਾਨੀ ਬਚਾਉਣ ਦਾ ਮਤਲਬ ਜਿਹੜਾ ਵਾ ਉਹ ਪਹਿਲਾਂ ਉਪਰਾਲਾ ਕਰਨਾ ਪਊਗਾ। ਜੀ। ਇਹ ਨੌਜਵਾਨ ਜਿਹੜੇ ਆ ਸਾਰੇ ਮੇਰੇ ਵੀਰ ਤੜਕੇ ਉੱਠ ਕੇ ਆਪਦੀ ਮਿਹਨਤ ਲਾਉਣ, ਚੰਗੀ ਖੁਰਾਕ ਖਾਣ, ਤੇ ਇਹੋ ਮੇਰਾ ਨੌਜਵਾਨਾਂ ਨੂੰ, ਜੀ, ਜੀ, ਹਾਂ, ਆਦੇਸ਼ ਹੈ ਜੀ।
ਜੀ, ਜੀ, ਕੁਝ ਭਾਈ ਸਾਹਿਬ,
ਇੱਕ ਮਿੰਟ ਵੀ, ਜ਼ਰੂਰ, ਜ਼ਰੂਰ। ਕਿਤੇ ਉਹ ਕਮੈਂਟ ਤੁਹਾਡੀ ਵੀਡੀਓ ਤੇ ਵੀ ਨਾ ਆ ਜਾਣ ਵੀ ਫੁੱਲ ਗੁਰੂ ਸਾਹਿਬ ਨੇ ਕਿੱਥੇ ਪਾਉਣ ਵਾਸਤੇ, ਫੁੱਲ ਹਰ ਸਰ ਪਾਵੈ। ਜੀ। ਹਰ ਸਰ ਦਾ ਅਰਥ ਕਰਨ ਵਾਸਤੇ ਸਾਨੂੰ ਫਿਰ ਸੋਚ ਵੱਡੀ ਕਰਨੀ ਚਾਹੀਦੀ ਹੈ। ਗੁਰੂ ਸਾਹਿਬ ਨੇ ਜਿਹੜੇ ਗਰੀਬ ਹੁੰਦੇ ਸੀਗੇ, ਉਹ ਉਹਨਾਂ ਦੇ ਘਰੇ ਹੀ ਡਰਾਉਂਦੇ ਰਹਿੰਦੇ ਸੀ, ਉਹਨਾਂ ਨੂੰ ਫੁੱਲ ਪਏ ਤੇ ਉਹ ਪਾਉਣ ਜੋਗੇ ਨਹੀਂ ਰਹਿ ਜਾਂਦੇ। ਲੋਕ ਵੀ ਪੈਸਾ ਦੇ ਕੇ ਉਹਨਾਂ ਨੂੰ ਸਪੋਰਟ ਕਰਦੇ ਸੀਗੇ, ਜਾਣ ਦਾ ਸਾਧਨ ਨਹੀਂ ਸੀ। ਗੁਰੂ ਸਾਹਿਬ ਨੇ ਉਸ ਵਿਧੀ ਨੂੰ, ਪਰੰਪਰਾ ਨੂੰ ਛੱਡ ਕੇ ਤੇ ਥੋੜ੍ਹਾ ਨੇੜੇ ਲੈ ਆਂਦਾ ਵੀ ਇਹ ਤੋਂ ਹੋਰ ਨੇੜੇ ਮੇਰੇ ਸਿੱਖ ਆਪੇ ਮੇਰੇ ਸ਼ਬਦ ਗੁਰੂ ਦੇ ਰਾਹੀਂ ਆ ਜਾਣਗੇ। ਉਹਨਾਂ ਨੇ ਕੀਰਤਪੁਰ ਲਿਖਿਆ, اوہ ہے ای کیرتپور سی۔ اوہناں اوتھے پاؤن واسطے کہیا، اپنے نیڑے جیہڑے ہور ستھان جیہڑا چلدا وا اوہدے نال۔ جی، جی۔ لوک فیر ہریکے پاؤن چلے گئے۔ فیر وی تاں اک روایت ای بن گئی نا، لے کے اوتھوں پیسے اکٹھے کردے رہندے 10-10، 20-20، اوہ پرمپرا اجے وی نہیں جاندی۔ بالکل۔ تے اوہ ویر جی ہوناں دا ایہہ وچار سی کہ پھل ہر سر پاوے، ہاں، ہری دے سروور وچ۔ ہاں۔ ہن ہری دا سروور تے فیر کتھے اے؟ ہاں۔ اندر دی جھات مار کے ویکھ لو، ہری دا سروور ایتھے ای اے۔
بالکل، بالکل۔
اوہ ہری دا سروور ای اے جتھے اوہ امب لگ گیا، جدن اوہدے امب دے مٹھے پھل کھادے۔ جی۔ سروور ای اے جی۔
جی، بہت بہت دھنواد جی گل بات کرن لئی۔ سو سنگت جی، اس چیز دا گربانی چ وی ذکر۔ ہن میں سکھ پرچارک نہیں گا، میں صرف اک اپنی گل رکھن لگا۔ اوہدے وچ نا مینوں ارتھاں دا سمجھ ہیگی سیگی۔ اوہدے وچ اک شبد دے وچ گرو صاحب نے گلاں کیتیاں وا وی کوئی پانی دے وچ بہا دیندا، کوئی دفنا دیندا، کوئی اگنی دے وچ جلا دیندا۔ ایہہ شبد اک ہیگا وا، مینوں پتا نہیں وی کیہڑے گرو صاحب دا، جے میں غلط نہیں ہوواں تاں۔ سو ایہہ وی اک طریقہ اے بھائی صاحب دا وکھرا، تے اک بوٹا لا دتا ایتھے، ہن امب کھان گے۔ تے بھائی صاحب جی کہہ رہے نیں کہ سانوں سدا ای محسوس ہوؤگا کہ اسیں اپنے پتا دی گود وچ بیٹھے آں۔ ایہہ بہت ودھیا طریقہ اے، اک تے واتاورن نوں وی سنبھالیا جا سکدا اے۔ ساڈے پانی جیہڑے گندلے ہو رہے نیں، آہ ہن بڈھے دا دریا والا کنا رولا پیا، اوہ کالا پانی جیہڑا بڈھے دریا دے وچ پایا جا رہیا اے، کجھ پھل وی پائے جا رہے نیں۔ آپاں کنی کنی سواہ جیہڑی اوہ پانی دے وچ سٹ آؤندے آں۔ بہت سارے لوک تاں ایہہ وی سنیا کہ اوسے دریا دے پانی نوں فلٹر کر کے، صاف کر کے تے اوسے دے وچوں پیندے نیں۔
راجستھان تک جاندا۔
راجستھان تک ایہہ پین والا پانی پہنچدا اے۔ سو ایہہ ضروری گلاں نیں، واتاورن نوں سنبھالن واسطے اک بہت وڈا میسج اے تے ضرور اس ویڈیو نوں ودھ توں ودھ شیئر کریو جی۔ ہاں جی، ہاں جی۔
ایہہ کلا پانی نہیں جاندا جی اودھر نوں۔ ایتھوں کینسر دی ٹرین وی جاندی نال ای۔ بالکل۔ راجستھان نوں، بیکانیر نوں۔
جی، جی۔
اوہ ایسے چیز دی گھلی ہوئی جاندی آ، نہیں تے کوئی ایہو جیہا پہلاں ایشو نہیں ہیگا۔ آہ فیروزپور دے لاگے دسدے آ، میں گیا تے نہیں۔ آہندے اک پیلی نوں وی کینسر ہوئی آ، اوہدے وچ دی لنگھ جی اے نا، اوہ تار دسدے لائی آ، میں سنیا۔
جی، جی۔
تے اوہ تار لائی آ وی اوہدے پیلی وچ دی لنگھ جی اے تے پیراں جدوں ککھ لگدے تے پیر نہیں راضی ہوندے چھیتی بندے دے۔
واہ، کیا بات ہے۔
ویر جی، ایہہ کراپ ریزیڈیو نوں مینج کردے آ نا، کراپ ریزیڈیو مینج کردے آ۔ ایہناں نے ایہہ سریر دی جیہڑا ریزیڈیو اوہنوں مینج کیتا۔ تسیں دیکھو، آدمی کسے جیو دیاں وی ہڈیاں ویکھے تے اوہدا من دے وچ اک گھرنا جیہی ہو جاندی۔ تے جدوں آدمی آپدی آدمی جاتی دیاں ہڈیاں دیکھدا، اوہدے دند، جبڑے، ہڈ، گوڈے ویکھدا، اوہنوں کنا برا لگدا۔
بالکل۔
اوہ اوشیش جے ایتھے نپے گئے تے صدیاں تک ایہنوں کوئی پٹوگا نہیں۔ جی۔ اوہ دیہدے رہن گے۔ اوہدے نالوں ایہہ بیسٹ
سب توں وڈا ڈر آ جی۔
جی، جی۔
انسان نوں سب توں وڈا ڈر آ جدوں بندے دے اوہ جیہڑا اک جی ہوندا، اوہ سانوں لیڑا اتوں لتھا ہووے تے ساڈے اٹھ اٹھ کے لیڑے اتے دوے۔
بالکل۔
تھاں گلا ہو گیا، چک چک کے سکے تھاں پاوے۔ اسیں اوہنوں مڑ کے 10 منٹ آپدے گھر رکھن نوں تیار نہیں ہوندے۔
ਵੀ ਇਹਨੂੰ ਚੁੱਕ ਕੇ ਉਸੇ ਵੇਲੇ ਇਸ਼ਨਾਨ ਕਰੋ, ਉਸੇ ਵੇਲੇ ਲੈ ਜਾਓ ਜੀ। ਅਸੀਂ ਇਹਨਾਂ ਗੱਲਾਂ ਤੋਂ ਬਹੁਤ ਹੀ ਪਰੇ ਹਾਂ ਜੀ। ਬਿਲਕੁਲ। ਸਾਨੂੰ ਇਹੋ ਜਿਹੀ ਜ਼ਿਆਦਾ ਲੋਕਾਂ ਨੂੰ ਭੈ ਇਸ ਚੀਜ਼ ਦਾ ਵੀ ਇਹ ਹੁਣ ਪ੍ਰਾਣ ਨਿਕਲ ਗਏ ਆ, ਇਹ ਕਿਸੇ ਨੂੰ ਚਿੰਬੜ ਨਾ ਜਾਵੇ।
ਹੋਣਾ ਵੀ ਚਾਹੀਦਾ। ਚਿੰਬੜ ਨਾ ਜਾਵੇ।
ਇਹ ਕੋਈ ਇਹੋ ਜਿਹੀਆਂ ਜਿਹੜੀਆਂ ਲੋਕੀ ਸੋਚਾਂ ਤੇ ਆਉਂਦੇ ਆ ਨਾ, ਉਹ ਅਸੀਂ ਉਹਨਾਂ ਚੀਜ਼ਾਂ ਤੋਂ ਬਹੁਤ ਅੱਗੇ ਆ ਜੀ। ਸਾਨੂੰ ਇਹ ਚੀਜ਼ ਨਹੀਂ ਬਿਲਕੁਲ ਵੀ, ਅਸੀਂ ਇਸ ਕਰਕੇ ਆਪਦੇ ਪਿਤਾ ਜੀ ਨੂੰ ਆਪਦੇ ਹਰ ਸੰਗ
ਜੀ, ਜੀ। ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਅੱਜ ਦੀ ਵੀਡੀਓ ਜਿਹੜੀ ਹੈ ਨਾ, ਬਹੁਤ ਸੋਹਣਾ ਮੈਸੇਜ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੋਰ ਵੀ ਲੋਕਾਂ ਤੱਕ ਇਹ ਜਾਣਕਾਰੀ ਜਿਹੜੀ ਹੈ ਇਹ ਪਹੁੰਚਣੀ ਚਾਹੀਦੀ ਹੈ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਕਮੈਂਟਾਂ ਦੇ ਵਿੱਚ ਵੀ ਤੁਹਾਡੀ ਰਾਏ ਜਿਹੜੀ ਹੈ ਭਾਈ ਸਾਹਿਬ ਨੂੰ ਸੈਂਡ ਕਰਕੇ ਤੇ ਇਹਨਾਂ ਕੋਲੋਂ ਜਵਾਬ ਤੁਹਾਡੇ ਕਮੈਂਟਾਂ ਦੇ ਵਿੱਚ ਵੀ ਦੇ ਸਕੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।